ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਲੱਗੇ ਹੋਏ ਬਾਈ ਅੱਜ ਪੈਪ ਇਕੱਠਾ ਕਰਨ। ਕੱਲ ਲਾਇਆ ਤਾਂ ਆਪਾਂ ਨੇ ਪਾਣੀ, ਤੇ ਕੱਲ ਲਾਇਆ ਤਾਂ ਪਾਣੀ ਆਪਾਂ ਨੇ, ਤੇ ਅੱਜ ਆਪਾਂ ਨੇ ਪੈਪ ਇਕੱਠਾ ਕਰ ਦੇਣਾ, ਕਿਉਂਕਿ ਇੱਥੇ ਨੂੰ ਗੱਡੀ ਗੁੱਡੀ ਕਈ ਵਾਰ ਸਾਈਡ ਦੱਬਣ ਲੱਗਦੇ, ਗੱਡੀ ਗੁੱਡੀ ਭੰਨ ਦਿੰਦੀ ਹੁੰਦੀ ਆ, ਕਿਉਂਕਿ ਹੁਣ ਕਿਹੜੇ ਇਹਨੂੰ ਪਾਣੀ ਛੇਤੀ ਛੇਤੀ ਲੱਗਣਾ। ਕੱਲ ਜਦ ਪੰਜ ਚਲਾਇਆ ਬਾਈ, ਬਹੁਤ ਔਖਾ ਚੱਲਿਆ ਜੀ।
ਹਾਂਜੀ। ਅੱਛਾ।
ਪੈਰ ਸਿੱਧਾ ਕਰੀ, ਖਿੱਚ ਕੇ ਲੈ ਜਾ।
ਇੱਕ ਰਹਿ ਗਿਆ ਪੈਪ।
ਦੋ ਟੁੱਟੇ ਆ ਜੀ, ਤਿੰਨ ਉੱਧਰ, ਤਿੰਨ ਟੁੱਟੇ ਨਾ, ਦੋ ਆ।
ਦੋ ਆ।
ਜਾਂ ਪਹਿਲਾਂ ਪਿਛਲੀ ਵਾਰੀ ਦਾ ਜਿਹੜਾ ਪੈਪ ਉਹ ਨਵਾਂ ਤਾਂ ਪੈਪ ਲਿਆ, ਉਹ ਪਾੜਤਾ ਤਾਂ ਫਿਰ ਐਤਕੀ ਨਵਾਂ ਲਿਆਂਦਾ, ਉਹ ਤਾਂ ਫੇਰ ਤਾਂ ਇਹ ਵੀ ਇੱਥੇ ਦੇ ਟੱਕ ਲਾਤਾ ਤਾਂ ਫਿਰ ਹੁਣ ਵੱਢ ਕੇ ਟੋਟਾ ਹੀ ਪਾਇਆ ਵਾ ਇਹ।
ਅੱਛਾ।
ਹੁਣ ਦੋ ਪੀਸ ਆਏ ਆ, ਇੱਕ ਤਾਂ ਆਪਣੀ ਕਣਕ 'ਚ ਆ। ਤੇ ਬਾਕੀ ਬਈ ਕਣਕਾਂ ਐਨ ਵਧੀਆ ਹੁਣ ਪੂਰੀਆਂ। ਚੂਹਾ ਬਹੁਤ ਪੈ ਗਿਆ ਤਾ, ਚੂਹੇ ਨੇ ਬੇਅੰਤਾਂ ਦਾ ਹੀ ਨੁਕਸਾਨ ਕਰਿਆ ਹੋਇਆ ਵਿੱਚ ਕਣਕ ਦਾ। ਤੇ ਜੱਗੇ ਨਾਲ ਦੇ ਹਜੇ ਪਛੇਤੀ ਕਰਕੇ ਨਾ ਵੀ ਥੋੜੀ ਇਹਨੇ ਲੇਟ ਲਾਈ ਸੀ। ਉਰੇ ਇਹਨਾਂ ਦੇ ਇੱਕ ਚੂਹਾ ਘੱਟ ਆ, ਇੱਕ ਬੈਣਾ ਬੂਣਾ ਨੇ ਘੱਟ ਖਾਧੀ ਵੀ। ਆਪਣੇ ਬੈਣਾ ਬਹੁਤ ਗਾਹ ਪਾਇਆ ਵਾ ਵਿੱਚ, ਸੂਰਾਂ ਨੇ ਬਹੁਤ ਪਾਇਆ ਵਾ, ਕਿਉਂਕਿ ਨਾਲ ਆਪਣੇ ਗੰਨਾ ਲਾਤਾ ਤਾਂ ਗੰਨੇ ਕਰਕੇ ਬਹੁਤ ਨੁਕਸਾਨ ਕਰਿਆ ਹੋਇਆ। ਤੇ ਹੁਣ
ਤੇ ਜੱਗੇ ਵੀਰਾਂ ਦੇ ਸਾਈਡ ਪਾ ਗਏ।
ਆਹੋ ਉੱਧਰ ਦੇ ਉਹ ਬੰਨ ਵਾਲੀ ਸਾਈਡ ਮਿਲੀ ਨਹੀਂ, ਉਹਨਾਂ ਦੇ ਵੀ ਖਰਾਬ ਹੋ ਜਾਂਦਾ ਤਾਂ, ਪਰ ਉਹਨਾਂ ਦੇ ਹਜੇ ਹਜੇ ਫਿਲਹਾਲ ਠੀਕ ਆ। ਕਣਕ ਤਾਂ ਪੂਰੀ ਵਧੀਆ ਹੈ ਨਾ।
ਅੱਜ ਸੰਗਰਾਂਦ ਹੈ।
ਆਹ ਦੇਖ ਤੱਗੀਆਂ ਕਿੱਡੀਆਂ ਕਿੱਡੀਆਂ ਪਾਈਆਂ ਹੋਈਆਂ ਨਾ ਆਹ ਜਿਹੜੀਆਂ, ਉਹ ਇਹ ਸਾਰੀਆਂ ਜਾਂ ਕਿਤੇ ਸੂਰ ਲੇਟੇ ਪਏ ਆ, ਕਿਤੇ ਚੂਹਿਆਂ ਨੇ ਤੱਗੀਆਂ ਪਾਤੀਆਂ।
ਇੱਧਰ ਆਪਣੇ ਹੈ ਹੀ ਜ਼ਿਆਦੇ ਆ।
ਹਾਂ ਇੱਧਰ ਜਾ ਕੇ ਉੱਧਰ ਆਪਣੇ ਠੀਕ ਆ ਕਣਕ ਐਨ ਪੂਰੇ।
ਹੈਗੀ ਕਰਕੇ।
ਉਹ ਪਰਲੇ 'ਚ ਤਾਂ ਬਹੁਤ ਜ਼ਿਆਦਾ ਗਾਹ ਪਾਇਆ ਹੋਇਆ, ਐਂ ਫਾਂਟਾਂ ਦੀ ਫਾਂਟਾਂ ਹੀ ਵਿਛਾਈਆਂ ਪਈਆਂ ਸੂਰਾਂ ਨੇ।
ਹੂੰ।
ਚੱਲ ਹੁਣ ਹੱਲ ਤਾਂ ਕੋਈ ਹੈ ਨਹੀਂ ਇਹਦਾ ਤਾਂ।
ਤੇ ਕਣਕ ਕਿੰਨੀ ਸੋਹਣੀ ਜੰਮੇ ਆਈ ਤੀ ਹਨਾ। ਪਹਿਲਾਂ ਤਾਂ ਦੇਖ ਜਿਹੜੇ ਦਾਣੇ ਪਰ ਨਾਮ ਲਿਖਿਆ ਪਿਆ ਉਹ ਜੰਮਿਆ ਆ, ਉਹਦੇ ਬਾਅਦ ਲਿਖਿਆ ਪਿਆ ਤਾਂ ਕਰਮਾਂ ਚ ਉਹਨਾਂ ਦੇ ਖਾਣੇ ਨੂੰ ਆ ਗਿਆ, ਉਹਨਾਂ ਦੇ ਕਰਮ ਕਰਮਾਂ 'ਚ ਲਿਖਿਆ ਪਿਆ ਤਾਂ ਖਾਣ ਨੂੰ, ਉਹਨਾਂ ਨੇ ਖਾ ਲਿਆ ਚੂਹਿਆਂ ਨੇ।
ਹੂੰ।
ਉਹਦੇ ਬਾਅਦ ਸੂਰਾਂ ਨੇ ਤੋੜਨੀ ਸੀ, ਉਹ ਵੀ ਤੋੜ ਗਈ, ਪਤਾ ਨਹੀਂ ਕਿੰਨੀ ਕੁ ਪੈਣੀ ਆ ਪੱਲੇ, ਉਹ ਦੇਖ ਲੈ ਤੂੰ।
ਬਾਕੀ ਆਪਣੇ ਆਪਣੇ ਹਿੱਸੇ 'ਚ ਪਤਾ ਨਹੀਂ ਕਿੰਨੀ ਕੁ ਹੈ।
ਹਾਂ, ਜਿਹੜੀ ਆਪਣੇ ਹਿੱਸੇ ਦੀ ਉਹ ਤਾਂ ਖਾਈ ਗਿਆ ਫਿਰ। ਕਣਕ ਜੰਮੀ ਬਹੁਤ ਸੋਹਣੀ ਤੇ ਅੱਜ ਸਾਰੀ ਦੇਖੀ ਕਰਤਾ ਉਹਦਾ ਵੀ ਇਹ
ਅੱਗੇ ਹੈ ਭਾਈ ਛੁੱਟੀ ਦੀ। ਸਤਿ ਸ੍ਰੀ ਅਕਾਲ ਜੀ ਸਾਰੇ।
ਅੱਜ ਅਸੀਂ ਆ ਗਏ ਫਿਰ।
ਅਸੀਂ ਠਹਿਰ ਕੇ ਬੁਲਾ ਦੀ,
ਹੈਂ?
ਮੈਂ ਕਿਹਾ ਠਹਿਰ ਕੇ ਬੁਲਾ ਦੀ ਤੂੰ ਸਤਿ ਸ੍ਰੀ ਅਕਾਲ।
ਮੈਂ
ਮੈਂ ਵੀ ਇੱਕ ਗੱਡੀ ਹੋਰ ਹੈ।
ਇੱਕ ਤਾਂ ਹੋਰ ਇੱਕ ਗੱਡੀ ਹੋਰ ਮਿੱਤਰਾ, ਰੱਸੀ ਕਿੱਥੇ ਰੱਖ ਤੂੰ?
ਅੱਛਾ,
ਉਹ ਉੱਥੇ ਰੱਖਿਆ
ਉਹ ਕਹਾਂ
ਇਹਨੂੰ ਕਹਾਂ ਹੀ ਖਿੱਚ ਲੈ ਜਾਣਾ ਕਿੱਦੇ।
ਨਹੀਂ, ਇਹਨੂੰ ਅੱਧਾ ਆਪਾਂ ਨੇ ਇੱਧਰ ਨੂੰ ਪਾਣੀ ਕੱਢ ਦੇਣਾ, ਇਹ ਤਾਂ ਛੋਟਾ ਹੀ ਆ, ਇੱਥੇ ਤੱਕ ਹੀ ਆ।
ਟੋਟਾ ਪਿਆ ਹੋਇਆ ਇਹਦੇ ਵੀ।
ਆਹ ਉੱਥੇ ਤੇ ਫਿਰ ਗਾਹਾਂ ਟੁੱਟਾ ਬਹੁਤ।
ਤਿੰਨ ਟੋਟੇ ਹੈ।
ਮੈਂ ਤੁਹਾਨੂੰ ਦੱਸਦਾ ਤਾਂ ਹੈਗਾ, ਪਹਿਲਾਂ ਲਿਆਇਆ ਮੈਂ ਨਵਾਂ ਪੈਪ ਤਾਂ ਆਪਣਾ ਸਾਰਾ ਇੱਕ, ਠੀਕ ਆ, ਉਹਦੇ ਵੱਡ ਵੱਡ ਟੁਕੜੇ ਬਾਈ ਨਾਸ ਮਾਰਦਾ ਲੋਕਾਂ ਨੇ ਉੱਥੇ। ਪਹਿਲਾਂ ਉਰੇ ਦੀ ਨਾ ਬਹੀ ਛੋਟੀ ਲੰਘਾਈ ਜਾਂਦੇ ਤੇ ਉੱਪਰ ਨੂੰ ਚੱਲ ਫਟ ਗਿਆ ਕੋਈ ਨਾ। ਉਹਦੇ ਬਾਅਦ ਆਹ ਲਿਆਂਦਾ, ਆਹ ਪਤਾ ਨੀ ਕੌਣ, ਪਤਾ ਨੀ ਰਾਤ ਨੂੰ ਕੋਈ ਪਾੜ ਗਿਆ, ਇੰਨਾ ਪਾੜ ਗਿਆ ਟੱਕ ਲਾ ਗਿਆ। ਉਹ ਗਾਹਾਂ ਪਤਾ ਨੀ ਇਹਨਾਂ ਨੇ ਤਵੀਆਂ ਤੁਵੀਆਂ ਲੰਘਾਉਣ ਲੱਗਿਆ ਕਿਆ ਕਰਿਆ ਕਿਆ ਨਹੀਂ, ਪਾੜ ਗਿਆ। ਉਹਦੇ ਬਾਅਦ ਫੇਰ ਨਾ ਉਹਦੇ ਟੋਟੇ ਤਿੰਨ ਚਾਰ ਕਰਤੇ। ਹੁਣ ਆਹ ਪੈਪ ਨਵਾਂ ਲਿਆਂਦਾ ਪਿਆ ਤਾਂ ਇਹਦੇ ਵੀ ਤਿੰਨ ਚਾਰ ਕਰਤੇ। ਹੁਣ ਫਿਰ ਮੈਂ ਕੱਢ ਕੇ ਟੋਟੇ ਸਾਰੇ ਉਹ ਉੱਧਰ ਮੋਟਰ ਵਾਲਾ ਕੋਠਾ ਭਰਿਆ ਪਿਆ ਪੈਪਾਂ ਨਾਲ, ਆਹ ਨਵਾਂ ਹੁਣ ਲਿਆ ਕੇ ਫੇਰ ਪਾਇਆ ਐਤਕੀ। ਪੈਪਾਂ ਆਉਂਦੇ ਹੋਏ ਫਿਰ ਹੁਣ ਯਾਰ ਐਂ ਕਾਣ ਤਾਂ ਆਉਂਦੀ ਆ ਤੇ ਹੁਣ ਦਿਖਣਾ ਚੱਲ ਉਰੇ ਤਾਂ ਕੋਈ ਨਾ ਗਿੱਲਾ ਇੰਨੇ ਕਾ ਹੁਣ ਥਾਂ ਥਾਂ ਤੇ ਚੋਂਦਾ ਚੰਗਾ ਨਹੀਂ ਨਾ ਲੱਗਦਾ ਉਹ। ਐਂ ਕਰ, ਇਹਦਾ ਪਾਣੀ ਇੱਧਰ ਨੂੰ ਕੱਢ ਦੂੰਗਾ ਮੈਂ, ਇਹਦਾ ਇੱਧਰ ਨੂੰ ਕੱਢ ਦਾਂਗੇ, ਫਿਰ ਇਹਨੂੰ ਬਾਹਰ ਖਿੱਚ ਖਿੱਚ ਨਹੀਂ ਹੁੰਦਾ।
ਐ ਉਹ ਕਿਹੜੇ ਚਲਾਣਾ
ਹਾਂ
ਇੱਧਰ।
ਨਹੀਂ
ਮੈਂ ਇੱਧਰ ਪਾ ਮੇਰਾ ਇੱਧਰ ਕੱਢ ਕੇ
ਕਿਹੜਾ
ਹਾਂ ਕਰਿਆ ਹੋਇਆ।
ਪਹਿਲਾਂ ਇੱਥੇ ਥੋੜੀ ਲੀਕ ਜਿਹਾ ਵਾ, ਡੂੰਘੀ ਪੈਂਦੀ ਖਿੱਚ ਨੂੰ। ਸਿੱਧਾ ਰੱਖੋ ਉੱਪਰ। ਹਾਂ ਜੋ ਮੂੰਹ ਚੱਕ ਮਿੱਟੀ ਦਾ ਹੋਇਆ ਵਾ।
ਲਓ ਜੀ ਬਾਈ, ਲੱਗੇ ਫੀਡ ਪਾਉਣ। ਹਾਂ, ਕਿਹਦੀ ਮੱਝ?
ਸੈਦ ਤੇ ਹੀਰੇ ਦੀ।
ਥੱਲੇ ਉਹ ਖੜਾਈ ਆ।
ਕਿੱਥੇ ਕੜਾਈ?
ਓਹੋ।
ਥੋੜਾ ਉਹ ਦੇ ਭੱਜ ਭੱਜੀ ਸਾਹਿਬਾ ਹੀਰੇ ਦੀ ਵਾਰੀ ਆਈ ਗਈ।
ਬਾਈ ਹੁਣ ਹੀਰੇ ਹੀਰੇ ਨੂੰ ਚੱਲੀ ਹੀਰੇ।
ਹਾਂਜੀ ਹਾਂਜੀ ਹਾਂਜੀ। ਹੀਰਾ ਡਾਰਲਿੰਗ ਦੀ ਚੱਲੀ ਹੈ। ਹਾਂਜੀ ਭਾਈ, ਹੀਰੇ ਨੂੰ ਲੱਗੇ ਪਾਣ ਆਪਾਂ। ਹੀਰੇ ਕੁੰਡਾ ਖੋਲ ਦੇ ਹੀਰੇ, ਤਿਆਰ ਹੋ ਜਾ। ਬਾਈ ਤਰੀਕ ਆ ਲਈ, ਬਾਈ ਮਾਰਚ ਨੂੰ ਫੇਰ ਆ ਭਾਈ ਤੋੜਾ। ਅੱਛਾ, ਆਪਣੇ ਭੈਣੀ ਪਿੰਡ, ਉਹ ਵੀ ਲਾ- ਲਾਗਲੇ ਪਿੰਡ।
ਭੈਣੀ।
ਸਹਿਬਾ ਕੀ ਟੰਗੀਆਂ? ਹਾਂ, ਸਹਿਬਾ ਦੀਆਂ। ਇੱਕ ਆ ਭਾਈ ਸਹਿਬਾ ਦੀ। ਇਹ ਜਿਹਦੇ ਘਰ ਟੰਗੀਆਂ ਹੁੰਦੀਆਂ, ਉਹ ਉਹ ਵਧੀਆ ਰਹਿੰਦਾ। ਤੇ ਆਪਾਂ ਬਈ ਇੱਕ ਆਪਣਾ ਹੋਰ ਕੰਮ ਕਰਨਾ, ਉਹ ਆ ਜਾਓ, ਆਪਣਾ ਹਿੱਸਾ ਬਣਾਉਣਾ ਉਹਦਾ ਉਹਦਾ ਤੂੜੀ ਦਾ। ਤੂੜੀ ਦਾ ਰੱਸਾ ਬਣਾਉਣਾ, ਰੱਸਾ।
ਹੁਣ ਕਿਆ ਲੱਭ ਰਹੇ ਹੈ?
ਉਹ ਲੋਕ ਲੋਕ ਲੱਭ ਦਿੰਦੇ ਰੱਸਾ ਬਣਾਉਣਾ, ਪਰ ਉਹ ਜੇ ਮੈਂ ਦੇਖ ਕੇ ਆਇਆ।
ਮਿਲ ਗਿਆ।
ਹਾਂ, ਆਪਣਾ ਇੱਕ ਚੈੱਕ ਹੋ ਗਿਆ ਤਾਂ ਉੱਥੇ ਮੈਂ ਟੋਬੇ ਪਰ ਰੱਖਦਾ, ਪਤਾ ਨਹੀਂ ਕੌਣ ਲੈ ਗਿਆ। ਚੱਲ ਕੋਈ ਨਾ, ਅਗਲੇ ਕੰਮ ਹੋਊਗਾ ਕੁੱਤੇ ਬਿੱਲੇ ਵਾਲੇ।
ਲੋਕ ਸਾਹਮਣੇ ਪਏ, ਲੋਕ ਨਹੀਂ ਦਿਖਿਆ ਪੰਜ।
ਨਾ ਨਾ, ਮੈਂ ਦੇਖਿਆ ਨੀ ਉੱਧਰ। ਨਹੀਂ ਐ ਦੇਖਣਾ ਪੱਕੀ ਦੇ ਚੱਲਾਂ ਦੇ।
ਅੱਜ ਸਾਹਿਬ ਇਹਦੇ ਲੈ ਕੇ ਆਏ, ਥੋੜਾ ਜਿਹਾ ਗਰਮ ਕਰ ਦਵਾਂ।
ਕਿਆ ਕਰਨੀ ਵਾ?
ਐ
ਹੂੰ।
ਅੱਜ
ਧਾਗੇ ਨਾਲ ਬੰਨ੍ਹਦੇ ਆਏ ਉਹਨਾਂ ਚ।
ਬੜਾ ਰੱਖ ਰਹਿਣ ਦੇ, ਮੈਂ ਵੀ ਕਰ ਲੂੰਗੀ। ਅੱਜ ਸ਼ਾਇਦ ਤੇ ਸਾਹਿਬਾਂ ਦਾ ਨਵਾਂ ਰੱਸਾ। ਹੁਣ ਆ ਗਈ ਆਪਾਂ ਨੂੰ ਚਾਹ, ਚਾਹ ਪੀ ਲਈਏ। ਚੱਲ ਆਪਾਂ ਬਾਹਰ ਨੂੰ ਚੱਲਦੇ ਹਾਂ, ਉੱਥੇ ਚਿੜੀਆ ਕੋਲ। ਅੱਜ ਮੋਟੋ ਨਹੀਂ ਦਿਖ ਰਹੀਆਂ।
ਕਾੜਵਾ।
ਹਾਂ, ਮੋਟੋ ਹੋਰ ਡੱਬੀਆਂ ਜਿਹੜਾ ਐ ਦੇਖਣਾ।
ਹਾਂਜੀ ਬਾਈ, ਤੇ ਅੱਜ ਬੜਾ ਪੰਚ ਬਿਠਾ ਛੱਡਿਆ। ਸਾਡਾ ਛੋਟਾ ਪੰਚ ਕਹਿੰਦਾ ਅੱਜ ਮੈਂ ਤੈਨੂੰ ਟ੍ਰੇਨਿੰਗ ਦਿੰਦਾ ਹੈ ਨਾ ਪੰਚ, ਆਈ ਆ ਅੱਜ ਤੂੰ ਟ੍ਰੇਨਿੰਗ ਦੇ ਰਿਹਾ ਇਹਨੂੰ, ਕੱਢ ਦੇ ਹਾਲੀ ਹੁਣ ਯਾਰ ਪੱਕਾ, ਠੀਕ ਆ?
ਹਾਂਜੀ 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 ਹਾਂਜੀ। ਹੀਰੇ ਨੇ ਥੋੜਾ ਹੋਰੇ ਹੋਰੇ ਤਰ੍ਹਾਂ ਦੇਖਦਾ ਵੀ ਕੌਣ ਬੈਠਾ ਮੇਰੇ ਉੱਪਰ।
ਕੋਈ ਨਾ ਕੋਈ ਨਾ, ਆ ਚੱਲਦਾ ਚੱਲੀ ਜਾਣ ਤੈਨੂੰ।
ਭਾਈ ਕੋਲ ਉਹਦਾ ਜੀ ਮੜ ਜਾ।
ਆ ਜਾ ਤੂੰ, ਕੁਛ ਨੀ ਕਹਿੰਦਾ, ਬਸ ਮੁੜ ਮੁੜਨ ਨੀ ਦੇਣਾ ਤੈਂ ਬਸ, ਤੈਂ ਮੁੜਨ ਨੀ ਦੇਣਾ।
ਹਾਂ ਹਾਂ, ਅੜਿਆ ਜੀ ਫੇਰ ਇਹ ਹੈ।
ਚੱਲ
ਲੋ ਜੀ ਬਾਈ, ਅੱਜ ਸਾਹਿਬਜ਼ਾਦ ਬਾਈ ਨੇ ਮੈਨੂੰ ਸਿਖਾਇਆ ਤਾਂ ਹੀਰੇ ਵਾ ਬੈਠਣਾ।
ਬੜਾ ਪਿੱਛੇ ਰਹਿ ਪੰਚ, ਪਿੱਛੇ ਹੋ ਜਾ ਪੰਚ ਥੋੜਾ। ਪਾ ਆ ਗਿਆ ਆ ਗਿਆ, ਮੇਰੇ ਸਟੈਪ ਚੱਕ ਲਓ।
ਇੱਧਰ ਐ
ਆ ਤੇਰਾ ਨਖਰਾ, ਹਾਏ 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 ਨਖਰਾ, ਆ ਨਖਰੇ ਦੀ ਫੈਨ ਆ ਦੁਨੀਆ ਇਹਦੇ ਤੇ। ਐ ਬਣਾਉਂਦਾ ਵੀਡੀਓ ਐ।
ਖੜਾ ਕਰ, ਖੜਾ ਖੜਾ ਕਰ
ਇੱਧਰ ਰਹਿ ਪਿੱਛੇ ਮਾੜਾ ਜਿਹਾ, ਜ਼ਿਆਦਾ ਬੰਦ ਕਰਕੇ ਦੁਬਾਰੇ ਲਾ ਲਾ,
ਮੜੀ।
ਬੰਦ ਕਰਕੇ ਹਾਂ ਸਿਨੇਮੈਟਿਕ ਤੇ ਲਾ ਲਾ।
ਲਾਏ ਹੋਏ ਕੈਮਰਾ ਮੈਨ ਸਾਈਡ ਵੀਰੇ ਨੇ। ਓਏ ਚੱਲ ਆ ਕੇ ਕਰ।
ਬਾਈਟ ਐਂਗਲ 'ਚ ਬਣਾਉਂਦਾ ਇੱਧਰ ਨੂੰ ਓਏ।
ਪੰਪ 'ਚ ਹੁੰਦਾ ਹੈ। ਸਕੂਟਰੀ ਖੜੀ ਵੀ ਸਕੂਟਰੀ।
ਨਹੀਂ ਨਹੀਂ, ਤੂੰ ਬਾਈਟ 'ਚ ਮਗਰ ਤੁਰ ਕੇ ਆ ਜਾ।
ਦੇਖ, ਜੰਪ ਮਾਰਦਾ ਬਾਈ, ਚੱਕ ਲਈ ਸਕੂਟਰੀਆਂ।
ਆ ਪਿੱਛੇ ਰਹਿ, ਐ ਧਰਤੀ ਨਾਲ ਲੱਗਿਆ ਨਾ। ਹਾਂ, ਇੱਥੇ ਥੱਲੇ ਨੀਵਾਂ ਰੱਖ ਫੋਨ।